ਅਸੀਂ ਤਾਂ ਹੁਣ ਨਵੇਂ ਸ਼ਹਿਰ ਆਏ, ਨਵੇਂ ਸ਼ਹਿਰ ਤੋਂ ਕਰ ਦੇਵਾਂਗੇ ਜੀ।
ਉੱਥੇ ਕੱਢਦੇ ਹੋ ਅੰਦੋਲਨ, ਤੁਸੀਂ ਕਰੋਗੇ ਹੜਤਾਲ?
ਨਹੀਂ ਬਈ, ਆਪਾਂ ਤਾਂ ਨਹੀਂ ਇਹ ਕੰਮ ਹੋਣਾ।
ਕੋਈ ਆਪਾਂ ਨੂੰ ਬੈਨੀਫਿਟ ਤਾਂ ਹੈ ਨਹੀਂਗਾ, ਮਤਲਬ ਉੱਦਾਂ ਦੇਖਣ ਨੂੰ ਲੱਗ ਰਿਹਾ ਕਿ ਇਹਦਾ ਬੈਨੀਫਿਟ ਆ, ਮਤਲਬ ਰੀਅਲ 'ਚ ਇਹਦਾ ਕੋਈ ਬੈਨੀਫਿਟ ਨਹੀਂ, ਤੇ ਫਿਰ ਇਹਦੇ ਨਾਲ ਮਹਿੰਗਾਈ ਵੀ ਤਾਂ ਕਿੰਨੀ ਹੋ ਰਹੀ ਆ।
ਬੈਨੀਫਿਟਸ ਵੀ ਨੇ ਕਿ ਹੁਣ ਥੋੜੇ ਜਿਹੇ ਉਹਦਾ ਹੁੰਦੇ ਨੇ ਨਾ ਵੀ ਹਾਂ, ਬੈਨੀਫਿਟਸ ਵੀ ਹੁੰਦੇ ਨੇ ਹਰ ਇੱਕ ਚੀਜ਼ ਦੇ ਤੇ ਉਹ ਵੀ ਆ।
ਕਿਉਂ ਰੋਕ ਲੈਂਦੇ ਨੇ? ਸਾਡੇ ਲਈ ਤਾਂ ਰੋਕਦੇ ਨੇ।
ਮਤਲਬ ਇੱਟ ਨਾਲ ਇੱਟ ਵਜਾ ਦੋਗੇ?
ਹਾਂਜੀ, ਜੇ ਹੁਣ ਬੀਬੀ ਸਾਡੇ ਵਰਗੀਆਂ ਕੋਈ ਇੱਟ ਨਾਲ ਇੱਟ ਖੜਕਾਉਣਗੀਆਂ, ਸਾਡੀ ਜਿੱਤ ਪ੍ਰਾਪਤ ਹੋਊਗੀ।
ਕਿਹਦੀ ਇੱਟ ਨਾਲ ਇੱਟ?
ਹੈਂ?
ਕਿਹਦੀ ਵਜਾਵੋਗੇ ਇੱਟ ਨਾਲ ਇੱਟ?
ਹੈ?
ਕਿਹਦੀ ਇੱਟ ਨਾਲ ਇੱਟ ਕਿਹਦੀ ਵਜਾਵੋਗੇ ਇੱਟ ਨਾਲ ਇੱਟ?
ਹੈਂ? ਹੈ?
ਕਿਹਦੀ ਇੱਟ ਨਾਲ ਇੱਟ?
ਬੀਬੀਆਂ ਨੇ ਤਾਂ ਕੀ ਤੰਗ ਕਰਨਾ, ਬੱਸਾਂ ਵਾਲੇ ਹੀ ਤੰਗ ਕਰਦੇ ਨੇ, ਬੀਬੀਆਂ ਚੜਾਉਣ ਤਾਂ ਸਹੀ।
ਆਈ ਫੋਰਚੁਨਰ ਚ ਮੁੰਡਾ ਛੱਡ ਕੇ ਗਿਆ ਉਰੇ ਤੱਕ 125 ਰੁਪਏ ਦੇਣ ਦੀ ਬਜਾਏ ਜਾਣਾ ਫਰੀ ਵਾਲ ਚ ਪੌੜੀਆਂ 'ਚ ਬਹਿ ਕੇ ਪਟਿਆਲੇ ਬਾਕੀ ਸਰਕਾਰ ਨੇ ਮੰਗਦੇ ਬਣਾਇਆ ਪਿਆ। ਉਹ ਮੈਡਮ ਬੈਠੀ ਆ, ਡੀਸੀ ਦਫ਼ਤਰ ਲੱਗੀ ਵੀ ਆ, 1.5 ਲੱਖ ਰੁਪਏ, ਲੱਖ ਰੁਪਏ ਤਨਖਾਹ ਆ, ਇਹ ਨਹੀਂ ਚੜਦੀ ਜਾਣਾ ਅਧਾਰ ਕਾਰਡ ਵਾਲੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਸਮੇਂ ਅਸੀਂ ਲੁਧਿਆਣਾ ਦੇ ਬੱਸ ਸਟੈਂਡ ਤੇ ਖੜ੍ਹੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋਵੋਗੇ ਕਿ ਕੱਲ੍ਹ ਬੱਸ ਡਰਾਈਵਰਾਂ ਵੱਲੋਂ ਆਪਣੀਆਂ ਕੁਝ ਮੰਗਾਂ ਨੂੰ ਲੈ ਕੇ ਚੱਕੇ ਜਾਮ ਦਾ ਐਲਾਨ ਕੀਤਾ ਗਿਆ ਸੀ। ਹਾਲਾਂਕਿ ਸਵਾਰੀਆਂ ਨੂੰ ਕੁਝ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪਿਆ, ਪਰ ਜੋ ਡਰਾਈਵਰ ਵੀਰ ਹਨ ਉਹਨਾਂ ਦੀ ਡਿਮਾਂਡ ਸੀ, ਜੋ ਕੰਡਕਟਰ ਤੇ ਡਰਾਈਵਰ ਭਾਈਚਾਰਾ ਹੈ, ਕਿ ਜਿੱਥੇ ਕੱਚੇ ਮੁਲਾਜ਼ਮ ਲੰਮੇ ਸਮੇਂ ਤੋਂ ਚੱਲ ਰਹੇ ਨੇ ਉਹਨਾਂ ਨੂੰ ਪੱਕੇ ਕੀਤਾ ਜਾਣਾ ਚਾਹੀਦਾ, ਤਨਖਾਹ ਦੇ ਵਿੱਚ ਵਾਧੇ ਤੋਂ ਇਲਾਵਾ ਇੱਕ ਮੁੱਖ ਮੰਗ ਇਹ ਵੀ ਸੀ ਕਿ ਜੋ ਅਧਾਰ ਕਾਰਡ ਵਾਲੀ ਸਰਵਿਸ ਚੱਲਦੀ ਹੈ, ਜਿਹਤੇ ਕਿ punjab ਦੇ ਵਿੱਚ ਜੋ ਬੀਬੀਆਂ ਮਾਤਾਵਾਂ ਭੈਣਾਂ ਫ੍ਰੀ ਬੱਸ ਸਰਵਿਸ ਕਰਦੀਆਂ ਨੇ, ਮਾਫ ਕਰਨਾ, ਜੋ ਫ੍ਰੀ ਸਫ਼ਰ ਕਰਦੀਆਂ ਨੇ ਬੱਸਾਂ ਦੇ ਵਿੱਚ, ਉਹ ਸਰਵਿਸ ਵੀ ਬੰਦ ਹੋਣੀ ਚਾਹੀਦੀ ਹੈ। ਸੋ ਇਹ ਮੰਗ ਤਾਂ ਡਰਾਈਵਰ ਤੇ ਕੰਡਕਟਰ ਭਾਈਚਾਰੇ ਵੱਲੋਂ ਸੀ, ਪਰ ਕੀ ਇਸ 'ਤੇ ਮਾਤਾਵਾਂ ਭੈਣਾਂ ਕੀ ਸੋਚਦੀਆਂ ਹਨ ਕਿ ਉਹਨਾਂ ਨੂੰ ਸਫ਼ਰ ਬੰਦ ਹੋਣਾ ਚਾਹੀਦਾ ਜਾਂ ਫਿਰ ਨਹੀਂ ਅਧਾਰ ਕਾਰਡ ਵਾਲੀਆਂ ਬੱਸਾਂ ਦੇ ਵਿੱਚ? ਆਓ ਪੁੱਛਦੇ ਹਾਂ ਇੱਥੇ ਮੌਜੂਦ ਸਵਾਰੀਆਂ ਤੋਂ। ਬਾਕੀ ਤੁਹਾਨੂੰ ਕੀ ਲੱਗਦਾ ਕਿ ਜੋ ਸਰਕਾਰੀ ਬੱਸਾਂ ਦੇ ਵਿੱਚ ਅਧਾਰ ਕਾਰਡ ਤੇ ਫ੍ਰੀ ਸਫ਼ਰ ਦੀ ਸਹੂਲਤ ਬੀਬੀਆਂ ਮਾਤਾਵਾਂ ਭੈਣਾਂ ਨੂੰ ਮਿਲਦੀ ਹੈ, ਕੀ ਉਹ ਜਾਰੀ ਰਹਿਣੀ ਚਾਹੀਦੀ ਹੈ ਜਾਂ ਬੰਦ ਹੋਣੀ ਚਾਹੀਦੀ ਹੈ? ਕਮੈਂਟਾਂ ਦੇ ਵਿੱਚ ਤੁਸੀਂ ਵੀ ਆਪਣੀ ਰਾਏ ਜ਼ਰੂਰ ਦੱਸਿਓ। ਆਓ ਪੁੱਛਦੇ ਹਾਂ ਇੱਥੇ ਬੱਸ ਸਟੈਂਡ। ਗੱਲ ਜੀ, ਇਹ ਬੱਸਾਂ ਦੇ ਵਿੱਚ ਜਿਹੜੇ ਅਧਾਰ ਕਾਰਡ ਤੇ ਫ੍ਰੀ ਸਫ਼ਰ ਹੁੰਦਾ ਨਾ ਮਾਤਾਵਾਂ ਨੂੰ, ਉਹ ਬੰਦ ਹੋਣ ਦੀ ਮੰਗ ਉੱਠ ਰਹੀ ਹੈ। ਤੁਸੀਂ ਕੀ ਸੋਚਦੇ ਹੋ ਵੀ ਬੰਦ ਹੋਣੀ ਚਾਹੀਦੀ ਹੈ ਅਧਾਰ ਕਾਰਡ ਤੇ ਫ੍ਰੀ ਸਰਵਿਸ ਔਰਤਾਂ ਨੂੰ?
ਸਰ, ਜਿੱਦਾਂ ਉਹਨਾਂ ਨੂੰ ਮੁਨਾਸਿਬ ਲੱਗਦਾ।
ਤੁਸੀਂ ਇੱਕ ਔਰਤ ਹੋਣ ਦੇ ਨਾਤੇ ਤੁਸੀਂ ਕੀ ਸੋਚਦੇ ਹੋ?
ਨਹੀਂ, ਸਹੀ ਆ, ਜੋ ਵੀ ਰੂਲ ਬਣ ਰਹੇ ਆ, ਜੇ ਉਹਨਾਂ ਨੂੰ ਬੈਨੀਫਿਟ ਲੱਗ ਰਿਹਾ ਆ ਤਾਂ ਕੋਈ ਗੱਲ ਨਹੀਂ।
ਨਹੀਂ, ਵੀ ਔਰਤਾਂ ਫ੍ਰੀ ਸਫ਼ਰ ਕਰਦੀਆਂ ਨੇ ਵੀ ਉਹਦੇ ਨਾਲ ਮਤਲਬ ਭੀੜ ਬਹੁਤ ਜ਼ਿਆਦਾ ਰਹਿੰਦੀ ਆ ਬੱਸਾਂ 'ਚ, ਵੀ ਬਿਨਾਂ ਮਤਲਬ ਤੋਂ ਹੀ ਸਫ਼ਰ ਕਰਦੀਆਂ ਰਹਿੰਦੀਆਂ ਨੇ।
ਦੇਖੋ ਆਪਾਂ ਪਹਿਲਾਂ
ਤੁਹਾਨੂੰ ਕੀ ਲੱਗਦਾ ਜੀ?
ਹਾਂਜੀ, ਕਿਉਂ ਇੱਦਾਂ ਵੀ ਜਿਵੇਂ ਪਹਿਲਾਂ ਵੀ ਤਾਂ ਜਾਂਦੇ ਸੀ ਆਪਾਂ, ਸਫ਼ਰ ਕਰਦੇ ਸੀ ਪਹਿਲਾਂ ਵੀ, ਹੈ ਨਾ? ਜਿਸ ਤਰ੍ਹਾਂ ਮਤਲਬ ਕਿ ਸਰਕਾਰ ਨੂੰ ਜੋ ਸਹੀ ਲੱਗਦਾ, ਅਸੀਂ ਉਹਦੇ ਨਾਲ ਸ਼ਾਮਲ ਹਾਂ। Thank you.
ਧੰਨਵਾਦ। ਸਤਿ ਸ਼੍ਰੀ ਅਕਾਲ ਬੇਬੇ, ਕੀ ਨਾਮ ਹੈ ਜੀ?
ਨੀਲਮ ਰਾਣੀ।
ਬੇਬੇ, ਕੱਲ ਤੁਹਾਨੂੰ ਪਤਾ ਬੱਸਾਂ ਬੰਦ ਸੀਗੀਆਂ?
ਹਾਂਜੀ।
ਉਹ ਕਹਿੰਦੇ ਵੀ ਜਿਹੜੀ ਅਧਾਰ ਕਾਰਡ 'ਚ ਬੀਬੀਆਂ ਨੂੰ ਫ੍ਰੀ ਸਫ਼ਰ ਹੁੰਦਾ ਵੀ ਉਹ ਬੰਦ ਹੋਣਾ ਚਾਹੀਦਾ। ਤੁਸੀਂ ਕੀ ਸੋਚਦੇ ਹੋ, ਬੰਦ ਹੋਣਾ ਚਾਹੀਦਾ ਕਿ ਨਹੀਂ?
ਨਹੀਂ ਹੋਣਾ ਚਾਹੀਦਾ। ਗਰੀਬ ਕੋਈ ਗਰੀਬ ਮਾਤੜ ਸਾਥੀ ਹੁੰਦਾ, ਕੋਈ ਵੱਡੇ ਲੋਕ ਹੈ, ਕੋਈ ਗਰੀਬ ਹੈ।
ਹਾਂ,
ਹੁਣ ਜਿਹਨਾਂ ਕੋਲ ਨਹੀਂ ਵੀ ਹੁੰਦਾ ਕਿਰਾਇਆ ਵਿਚਾਰਾ, ਅਗਲਾ ਵੀ ਸਫ਼ਰ ਕਰ ਸਕਦਾ ਹੈ ਨਾ।
ਠੀਕ ਹੈ, ਵੀ ਤੁਹਾਡੇ ਹਿਸਾਬ ਨਾਲ ਔਰਤਾਂ ਦਾ ਸਫ਼ਰ ਜਾਰੀ ਰਹਿਣਾ ਚਾਹੀਦਾ।
ਹਾਂਜੀ।
ਵੀ ਜਾਂ ਤਾਂ ਐ ਹੋਵੇ ਵੀ ਜਿੰਨੀ ਇਨਕਮ ਆ ਉਹ ਹਿਸਾਬ ਨਾਲ ਹੋ ਜਾਵੇ, ਵੀ ਗਰੀਬ ਤਬਕੇ ਨੂੰ ਫ੍ਰੀ ਰਹੇ ਹਨਾ।
ਇਹ ਹੋ ਜਵੇ, ਇਹ ਹੋ ਜਵੇ।
ਠੀਕ ਹੈ, ਤੁਸੀਂ ਕਿੰਨਾ ਕੁ ਫਾਇਦਾ ਲੈਂਦੇ ਹੋ ਫ੍ਰੀ ਬੱਸ ਸਰਵਿਸ ਦਾ?
ਅਸੀਂ ਤਾਂ ਭਰਾਵਾ ਲੈਣਾ ਹੀ ਆ, ਅਸੀਂ ਤਾਂ ਆਪ ਕਿਰਾਏ ਤੇ ਰਹਿੰਦੇ ਆ।
ਨਹੀਂ, ਬੱਸਾਂ 'ਚ ਕਿਰਾਏ ਤੇ ਤਾਂ ਰਹਿੰਦਾ ਹੀ ਆ ਬੰਦਾ।
ਬੱਸਾਂ ਤੇ ਨਹੀਂ, ਉੱਦਾਂ ਵੀ ਕਿਰਾਏ ਤੇ ਰਹਿੰਦੇ ਆ ਮਕਾਨ 'ਚ ਵੀ।
ਨਹੀਂ, ਬੱਸ 'ਚ ਫਿਰ ਕਿੰਨਾ ਕੁ ਘੁੰਮ ਲਏ ਜਦ ਦੀ ਫ੍ਰੀ ਹੋਈ ਆ?
ਨਹੀਂ, ਅਸੀਂ ਨਹੀਂ ਇੰਨਾ ਘੁੰਮੇ, ਅਸੀਂ ਸਿਰਫ ਆਪਣਾ ਜਿਹੜਾ ਜ਼ਰੂਰੀ ਕੰਮ ਹੈ ਜਾਏ ਤਾਂ ਹੀ ਜਾਈਦਾ।
ਅੱਛਾ ਜੀ, ਫਿਰ ਕਿਤੇ ਤੰਗ ਤਾਂ ਨਹੀਂ ਕਰਦੇ ਕਨੈਕਟਰ ਫ੍ਰੀ ਅਧਾਰ ਕਾਰਡ ਦੇ ਕੇ ਬੱਸ ਖੜਾਉਂਦੇ ਨਾ ਹੋਣ ਕਿਤੇ?
ਨਹੀਂ, ਸਾਡੇ ਨਾਲ ਨਹੀਂ ਕਦੇ ਇਦਾਂ ਦਾ ਹੋਇਆ।
ਖੜਾ ਲੈਂਦੇ ਨੇ ਜਦੀ?
ਹਾਂਜੀ।
ਅਧਾਰ ਕਾਰਡ ਮੰਗਦੇ ਨੇ ਦੇਖਣ ਨੂੰ?
ਹਾਂਜੀ ਹਾਂਜੀ, ਮੰਗਦੇ।
ਫਿਰ ਨਾਲ ਹੀ ਰੱਖਦੇ ਹੋ?
ਹਾਂਜੀ।
ਠੀਕ ਹੈ, ਕਦੇ ਐ ਤਾਂ ਨਹੀਂ ਹੋਇਆ ਘਰੇ ਭੁੱਲਿਆ ਹੋ ਅਧਾਰ ਕਾਰਡ?
ਜੇ ਭੁੱਲ ਵੀ ਆਏ ਫਿਰ ਕਿਰਾਇਆ ਦੇ ਦਈਦਾ ਆ।
ਅੱਛਾ, ਫਿਰ ਮਤਲਬ ਯਕੀਨ ਨਹੀਂ ਕਰਦੇ, ਤੂੰ ਕਹਿ ਦੇਣਾ ਸੀ ਵੀ ਘਰੇ ਪਿਆ ਅਧਾਰ ਕਾਰਡ।
ਨਹੀਂ, ਅਸੀਂ ਨਹੀਂ ਇੱਦਾਂ ਕਹਿੰਦੇ ਜੀ। ਹੁਣ ਸਾਡੇ ਨਾਲ ਕੁੜੀ ਆਈ ਵੀ ਸੀ, ਉਹਦੇ ਘਰ ਨਹੀਂ ਤਾਂ ਅਸੀਂ ਕਹਿਤਾ ਵੀ ਇਹਨਾਂ ਕੋਈ ਨਹੀਂ ਹੈਗਾ ਜੀ, ਕਿਰਾਇਆ ਲੈ ਲਓ ਤੁਸੀਂ।
ਠੀਕ, ਇਮਾਨਦਾਰੀ ਚਾਹੀਦੀ ਆ ਲੋਕਾਂ 'ਚ ਇੱਦਾਂ।
ਹਾਂਜੀ।
ਠੀਕ, ਹੋਰ ਕੀ ਕਹਿਣਾ ਚਾਹੋਗੇ ਬੀਬੀਆਂ ਭੈਣਾਂ ਨੂੰ?
ਬਸ ਹੋਰ ਕੀ ਕਹਿਣਾ ਹੈ ਨਹੀਂ ਅਸੀਂ ਤਾਂ।
ਹਾਂਜੀ।
ਠੀਕ ਹੈ।
ਵੀ ਫ੍ਰੀ ਸਰਵਿਸ ਜਾਰੀ ਰਹੇ।
ਹਾਂਜੀ।
ਤੁਸੀਂ ਅੰਦੋਲਨ ਕਰੋਗੇ ਜਿਵੇਂ ਕੱਲ ਡਰਾਈਵਰਾਂ ਨੇ ਕੀਤਾ, ਜੇ ਬੰਦ ਕਰਤੀ ਸਰਵਿਸ?
ਅਸੀਂ ਤਾਂ ਹੁਣ ਨਵੇਂ ਸ਼ਹਿਰ ਆਏ, ਨਵੇਂ ਸ਼ਹਿਰ ਤੋਂ ਕਰ ਦੇਵਾਂਗੇ ਜੀ।
ਉੱਥੇ ਕੱਢਦੇ ਹੋ ਅੰਦੋਲਨ?
ਅੱਛਾ ਜੀ।
ਕੱਢੋਗੇ?
ਹੁਣ ਜੇ ਹੋਰ ਸਾਥੀ ਨਾਲ ਹੋਣਗੇ ਤਾਂ ਕੱਢ ਦੇਵਾਂਗੇ ਜੀ।
ਠੀਕ ਹੈ।
ਹਾਂਜੀ।
ਜੀ, ਇਹ ਡਰਾਈਵਰਾਂ ਵੱਲੋਂ ਕੱਲ ਬੰਦ ਕੀਤੀਆਂ ਗਈਆਂ ਸੀ ਬੱਸਾਂ, ਪਤਾ ਤੁਹਾਨੂੰ ਜੀ?
ਹਾਂਜੀ।
ਪਤਾ, ਸਫ਼ਰ ਕਰਦੇ ਹੋ ਆਮ ਤੌਰ ਤੇ ਬੱਸ 'ਚ?
ਹਾਂਜੀ ਜੀ।
ਉਹ ਮਤਲਬ ਉਹਨਾਂ ਦਾ ਇਹ ਕਹਿਣਾ ਗਾ ਵੀ ਜਿਹੜੀਆਂ ਬੀਬੀਆਂ ਭੈਣਾਂ ਨੂੰ ਫ੍ਰੀ ਸਰਵਿਸ ਮਿਲਦੀ ਹੈ ਅਧਾਰ ਕਾਰਡ ਤੇ, ਵੀ ਉਹ ਬੰਦ ਹੋਣੀ ਚਾਹੀਦੀ ਹੈ। ਤੁਸੀਂ ਕੀ ਸੋਚਦੇ ਹੋ ਉਹਦੇ ਬਾਰੇ, ਵੀ ਉਹ ਚੱਲਦੀ ਰਹਿਣੀ ਚਾਹੀਦੀ ਹੈ ਕਿ ਬੰਦ ਹੋਣੀ ਚਾਹੀਦੀ ਹੈ?
ਨਹੀਂ, ਮੈਨੂੰ ਨਹੀਂ ਪਤਾ, ਤੁਸੀਂ ਕਿਸੇ ਹੋਰ ਨੂੰ ਪੁੱਛ।
ਅਧਾਰ ਕਾਰਡ ਤੇ ਫ੍ਰੀ ਸਫ਼ਰ ਨਹੀਂ ਕਰਦੇ ਤੁਸੀਂ?
ਹਾਂਜੀ, ਕਰਦੇ ਆ।
ਵੀ ਉਹ ਚੱਲਦੀ ਰਹਿਣੀ ਚਾਹੀਦੀ ਹੈ?
ਚੱਲਦੀ ਰਹਿਣੀ ਚਾਹੀਦੀ ਆ।
ਉਹੀ ਪੁੱਛ ਰਿਹਾ ਮੈਂ ਫਿਰ।
ਹਾਂਜੀ ਜੀ, ਚੱਲਦੀ ਰਹਿਣੀ ਚਾਹੀਦੀ ਹੈ।
ਵੀ ਉਹ ਕੱਲ ਡਰਾਈਵਰਾਂ ਨੇ ਤਾਂ ਬੰਦ ਕੀਤਾ ਸੀ, ਉਹਨਾਂ ਦੀਆਂ ਮੰਗਾਂ 'ਚ ਇੱਕ ਮੰਗ ਇਹ ਵੀ ਸੀ ਵੀ ਅਧਾਰ ਕਾਰਡ ਤੇ ਜਿਹੜੀਆਂ ਬੀਬੀਆਂ ਸਫ਼ਰ ਕਰਦੀਆਂ ਨੇ ਵੀ ਸਾਨੂੰ ਤੰਗ ਪਰੇਸ਼ਾਨ ਕਰਦੀਆਂ ਨੇ। ਤੁਸੀਂ ਤਾਂ ਨੀ ਕਦੇ ਤੰਗ ਕਰਦੇ?
ਨਹੀਂ, ਅਸੀਂ ਕਦੇ ਨਹੀਂ ਕੀਤਾ।
ਠੀਕ, ਮਤਲਬ ਤੁਹਾਡੇ ਹਿਸਾਬ ਨਾਲ ਚੱਲਦਾ ਰਹੇ। ਕੀ ਫਾਇਦਾ ਕੀ ਹੈ ਇਹਦਾ ਮਤਲਬ ਬੀਬੀਆਂ ਨੂੰ ਜੀ?
ਸਾਡਾ ਕਿਰਾਇਆ ਨਹੀਂ ਲੱਗਦਾ, ਹੋਰ ਕੀ ਚਾਹੀਦਾ ਸਾਨੂੰ? ਸਾਡਾ ਕਿਰਾਇਆ ਨਹੀਂ ਲੱਗਦਾ ਸਾਨੂੰ, ਹੋਰ ਕੀ ਚਾਹੀਦਾ?
ਕਿਰਾਇਆ ਲੱਗਦਾ ਨਹੀਂ? ਕਦੇ ਐਂ ਤਾਂ ਨਹੀਂ ਕਦੇ ਡਰਾਈਵਰ ਕਨੈਕਟਰ ਨੇ ਤੰਗ ਕੀਤਾ ਹੋਵੇ, ਨਾ ਜੀ ਕਿਰਾਇਆ ਲੱਗੂਗਾ ਅਧਾਰ ਕਾਰਡ?
ਨਹੀਂ ਨਹੀਂ, ਐਦਾਂ ਕੋਈ ਨਹੀਂ ਹੈ।
ਕਈ ਬੀਬੀਆਂ ਕਹਿੰਦੇ ਰੋਕਦੇ ਨਹੀਂ ਬੱਸ।
ਨਹੀਂ ਨਹੀਂ, ਐਦਾਂ ਦਾ ਕੋਈ ਚੱਕਰ ਨਹੀਂ, ਸਾਨੂੰ ਕਦੇ ਨਹੀਂ ਰੋਕਿਆ ਹੀ ਨਹੀਂ।
ਰੋਕ ਲੈਂਦੇ ਨੇ, ਮਤਲਬ ਕੋਈ ਤੰਗ ਪਰੇਸ਼ਾਨ ਨਹੀਂ ਹੋਇਆ?
ਨਹੀਂ ਨਹੀਂ।
ਇਹ ਫਿਰ ਇਹਨਾਂ ਨੂੰ ਮਤਲਬ ਤੁਹਾਨੂੰ ਕੀ ਲੱਗਦਾ ਕੀ ਪ੍ਰੋਬਲਮ ਕਰਕੇ ਇਹਨਾਂ ਨੇ ਕੱਲ ਹੜਤਾਲ ਕੀਤੀ ਆ ਵੀ ਇਹ ਕਹਿੰਦੇ ਬੀਬੀਆਂ ਦਾ ਬੰਦ ਕਰੋ?
ਕਿਆ ਪਤਾ।
ਜੇ ਬਾਈ ਚਾਂਸ ਬੰਦ ਕਰਤਾ, ਜਿਵੇਂ ਕੱਲ ਇਹਨਾਂ ਨੇ ਹੜਤਾਲ ਕੀਤੀ ਆ, ਤੁਸੀਂ ਕਰੋਗੇ ਹੜਤਾਲ?
ਨਹੀਂ ਬਈ, ਆਪਾਂ ਤਾਂ ਨਹੀਂ ਇਹ ਕੰਮ ਹੋਣਾ।
ਅੱਛਾ, ਚਲੋ, ਧੰਨਵਾਦ ਜੀ।
ਨਹੀਂ।
ਕੱਲ ਮਤਲਬ ਜਿਹੜੇ ਕਨੈਕਟਰ ਡਰਾਈਵਰ ਨੇ ਉਹਨਾਂ ਦੀ ਮੰਗ ਦੀ ਵੀ ਜਿਹੜੇ ਅਧਾਰ ਕਾਰਡ ਤੇ ਫ੍ਰੀ ਸਫ਼ਰ ਕਰਦੀਆਂ ਨੇ ਬੀਬੀਆਂ ਭੈਣਾਂ ਆਪਣੀਆਂ ਹਨਾ, ਵੀ ਉਹ ਬੰਦ ਹੋਣਾ ਚਾਹੀਦਾ ਅਧਾਰ ਕਾਰਡ ਵਾਲਾ। ਵੀ ਤੁਸੀਂ ਕੀ ਸੋਚਦੇ ਹੋ, ਬੰਦ ਹੋਣਾ ਚਾਹੀਦਾ ਕਿ ਚੱਲਦਾ ਰਹੇ ਅਧਾਰ ਕਾਰਡ ਤੇ ਜਿਹੜੀਆਂ ਮਾਤਾਵਾਂ ਭੈਣਾਂ ਨੂੰ ਬੀਬੀਆਂ ਨੂੰ ਫ੍ਰੀ ਸਫ਼ਰ ਹੁੰਦਾਗਾ?
ਮਤਲਬ ਥੋੜੀ ਰਿਲੈਕਸੇਸ਼ਨ ਹੋ ਸਕਦੀ ਹੈ, ਮਤਲਬ ਪੂਰੀ ਤਰ੍ਹਾਂ।
ਮਤਲਬ ਵੀ ਕੁਝ ਬਦਲਾਅ ਹੋ ਸਕਦੇ ਨੇ, ਤੁਹਾਡੇ ਕਹਿਣ ਦਾ ਮਤਲਬ ਹੈ ਜੀ। ਕਿਸ ਤਰ੍ਹਾਂ ਦੇ ਤੁਸੀਂ ਮਤਲਬ ਤੁਹਾਡੇ ਦਿਮਾਗ 'ਚ ਕੀ ਥਾਟ ਨੇ ਇਹਦੇ ਬਾਰੇ?
ਪੂਰੀ ਤਰ੍ਹਾਂ। ਮਤਲਬ ਜਿਵੇਂ ਮੰਨ ਲਓ ਕਿ ਜਿਵੇਂ ਹਾਫ ਅਗਰ ਰੇਟ ਦੇ ਮਤਲਬ ਜਿਵੇਂ ਹਾਫ ਕਰ ਦੋ ਨਾ ਫੇਅਰ, ਮਤਲਬ ਜਿਵੇਂ ਪੂਰਾ ਹੀ ਫ੍ਰੀ ਕੀਤਾ ਹੋਇਆ, ਕਿਉਂਕਿ ਫਿਰ ਹਨਾ ਮੇਲਸ ਰਹਿ ਜਾਂਦੇ ਆ।
ਹਾਂ ਹਾਂ, ਮਤਲਬ ਫਿਰ ਇਹ ਵੀ ਗੱਲ ਤੁਹਾਡੀ ਸਹੀ ਆ ਵੀ ਜਿਹਨੂੰ ਜ਼ਰੂਰੀ ਕੰਮ ਉਹੀ ਜਾਊਗਾ ਫਿਰ ਹਨਾ। ਹੁਣ ਵੈਸੇ ਵੀ ਬੀਬੀਆਂ, ਚਲੋ ਤੁਸੀਂ ਤਾਂ ਕੰਮ ਨੂੰ ਜਾਂਦੇ ਹੋਵੋਗੇ, ਕਈ ਬੀਬੀਆਂ ਮਾਤਾਵਾਂ ਆਪਣੀਆਂ ਇਦਾਂ ਵੀ ਮਤਲਬ ਚਲੇ ਜਾਂਦੀਆਂ ਨੇ ਇੱਧਰ ਉੱਧਰ।
ਹਾਂ, ਬਾਕੀ ਪਤਾ ਕੀ ਹੁੰਦਾ ਹਨਾ, ਮਤਲਬ ਜਿਵੇਂ ਸਾਰੇ ਕਹਿ ਤਾਂ ਰਹੇ ਆ ਕਿ ਮਤਲਬ ਫ੍ਰੀ ਹੋਣਾ ਚਾਹੀਦਾ ਵਾ, ਪਰ ਹਨਾ ਬਾਅਦ ਵਿੱਚ ਇਹੀ ਆਪਾਂ ਟੈਕਸ 'ਚ ਪੇ ਕਰਦੇ ਆ, ਮਤਲਬ ਇਹਦਾ ਕੋਈ ਆਪਾਂ ਨੂੰ ਬੈਨੀਫਿਟ ਤਾਂ ਹੈ ਨੀਗਾ।
ਹਾਂ ਹਾਂ,
ਮਤਲਬ ਉੱਦਾਂ ਦੇਖਣ ਨੂੰ ਲੱਗ ਰਿਹਾ ਕਿ ਇਹਦਾ ਬੈਨੀਫਿਟ ਆ, ਮਤਲਬ ਰੀਅਲ 'ਚ ਇਹਦਾ ਕੋਈ ਬੈਨੀਫਿਟ ਨਹੀਂ, ਤੇ ਫਿਰ ਇਹਦੇ ਨਾਲ ਮਹਿੰਗਾਈ ਵੀ ਤਾਂ ਕਿੰਨੀ ਹੋ ਰਹੀ ਆ।
ਇਹ ਭੈਣੇ ਤੁਸੀਂ ਬਹੁਤ ਵਧੀਆ ਗੱਲ ਕਹੀ ਆ ਵੀ ਮਤਲਬ ਇੱਕ ਤਰੀਕੇ ਦਾ ਤੁਹਾਡਾ ਕਹਿਣਾ ਇਹ ਵੀ ਆ ਵੀ ਇਹਦੀ ਥਾਂ ਤੇ ਫ੍ਰੀ ਦੀ ਥਾਂ ਤੇ ਰੁਜ਼ਗਾਰ ਹੀ ਦਿੱਤਾ ਜਾਵੇ ਜੇ, ਹਨਾ ਜੀ।
ਹਾਂਜੀ।
ਠੀਕ ਹੈ। ਤੇ ਜੇ ਮਤਲਬ ਜਿਵੇਂ ਉਹਨਾਂ ਨੇ ਕੱਲ ਬੰਦ ਕੀਤਾ ਗਾ, ਜੇ ਬੰਦ ਕਰਤਾ ਅਧਾਰ ਕਾਰਡ, ਕੀ ਮਾਤਾਵਾਂ ਭੈਣਾਂ ਵੀ ਫਿਰ ਸੰਘਰਸ਼ ਕਰਨਗੀਆਂ ਜੀ?
ਵੈਸੇ ਮੈਨੂੰ ਲੱਗਦਾ ਤਾਂ ਹੈ ਨਹੀਂ ਇਹ ਚੀਜ਼ ਲਈ ਕੁਛ ਕਰਨਾ ਚਾਹੀਦਾ।
ਵੀ ਇਕੱਠੇ ਹੋਣਾ ਔਖਾ ਨਾ, ਉਹਨਾਂ ਦੀਆਂ ਤਾਂ ਯੂਨੀਅਨਾਂ ਬਣੀਆਂ ਹੋਈਆਂ ਨੇ ਹਨਾ ਜੀ, ਡਰਾਈਵਰ ਕਨੈਕਟਰਾਂ ਦੀਆਂ ਤਾਂ ਹੁਣ ਬੀਬੀਆਂ ਕਿੱਥੇ ਕਿੱਥੇ ਇਕੱਠੀਆਂ ਹੋਣਗੀਆਂ ਹਨਾ ਜੀ।
ਹਾਂਜੀ।
ਠੀਕ ਹੈ, ਮਤਲਬ ਮਿਲ ਜੁਲ ਕੇ ਤੁਹਾਡਾ ਕਹਿਣਾ ਕੀ ਆ ਵੀ ਉਹ ਸਰਵਿਸ ਬੰਦ ਹੋਣੀ ਚਾਹੀਦੀ ਹੈ ਜਾਂ ਨਹੀਂ ਜੀ?
ਮਤਲਬ ਬੰਦ ਤਾਂ ਨਹੀਂ, ਮਤਲਬ ਏਦਾਂ ਕਰ ਸਕਦੇ ਨਾ, ਰਿਲੈਕਸੇਸ਼ਨ ਹੋ ਸਕਦੀ ਆ ਵੀ ਜਿਵੇਂ ਹਨਾ, ਮਤਲਬ ਜਿਵੇਂ ਫੀਮੇਲਸ ਆ ਹਨਾ, ਮਤਲਬ ਉਹਨਾਂ ਦਾ ਹਨਾ ਜਿਹੜਾ ਫੇਅਰ ਉਹ ਹਾਫ ਕਰ ਦੋ, ਮਤਲਬ ਕਿਰਾਇਆ ਅੱਧਾ ਕਰ ਦੋ, ਮਤਲਬ ਪੂਰਾ ਫ੍ਰੀ ਨਾ ਕਰੋ, ਏਦਾਂ ਪੋਸੀਬਲ।
ਹਾਂ, ਜਿਵੇਂ ਜਿਹੜੇ ਸੂਝਵਾਨ ਤਬਕਾ ਆਪਣਾ, ਉਹ ਜਿਹੜੀ ਫ੍ਰੀ ਯੂਨਿਟਾਂ ਬਿਜਲੀ ਦੀਆਂ ਮਿਲਦੀਆਂ ਨੇ ਉਹਦੇ ਬਾਰੇ ਵੀ ਇਹੀ ਕਹਿੰਦਾ ਵੀ ਉਹਦੇ ਨਾਲ ਯੂਨਿਟ ਦਾ ਰੇਟ ਘਟਾ ਕਰ ਦਿਓ, ਘੱਟ ਕਰ ਦਿਓ, ਵੀ ਸਾਰਿਆਂ ਨੂੰ ਇਹ ਫਾਇਦਾ ਮਿਲੇ ਹਨਾ ਜੀ।
ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਠੀਕ।
ਬੰਦ ਹੋਣਾ ਚਾਹੀਦਾ ਕਿ ਨਹੀਂ ਜੀ, ਜਿਹੜਾ ਅਧਾਰ ਕਾਰਡ ਤੇ ਫ੍ਰੀ ਸਫ਼ਰ ਹੁੰਦਾ? ਕਿਉਂਕਿ ਕੱਲ ਹੜਤਾਲ ਸੀ, ਤੁਹਾਨੂੰ ਪਤਾ ਬੰਦ ਦੀਆਂ ਬੱਸਾਂ ਕੱਲ, ਉਹ ਉਹਨਾਂ 'ਚ ਇੱਕ ਮੰਗ ਇਹ ਵੀ ਸੀ ਵੀ ਜਿਹੜੀ ਅਧਾਰ ਕਾਰਡ ਤੇ ਬੀਬੀਆਂ ਫ੍ਰੀ ਸਫ਼ਰ ਕਰਦੀਆਂ ਨੇ ਉਹ ਬੰਦ ਹੋਣਾ ਚਾਹੀਦਾ।
ਨਹੀਂ। ਹਾਂਜੀ ਹਾਂਜੀ।
ਵੀ ਤੁਸੀਂ ਕੀ ਸੋਚਦੇ ਹੋ, ਅਧਾਰ ਕਾਰਡ ਤੇ ਬੀਬੀਆਂ ਨੂੰ ਫ੍ਰੀ ਸਫ਼ਰ ਕਰਨ ਦੇਣਾ ਚਾਹੀਦਾ ਜਾਂ ਨਹੀਂ ਜੀ?
ਨਹੀਂ। ਨਹੀਂ ਸਰ, ਸਰ ਬੈਨੀਫਿਟਸ ਵੀ ਨੇ ਕਿ ਹੁਣ ਥੋੜ੍ਹੇ ਜਿਹੇ ਉੱਦਾਂ ਹੁੰਦੇ ਨੇ ਨਾ ਵੀ ਹਾਂ, ਬੈਨੀਫਿਟਸ ਵੀ ਹੁੰਦੇ ਨੇ ਹਰ ਇੱਕ ਚੀਜ਼ ਦੇ ਤੇ ਉਹ ਵੀ ਆ।
ਹਾਂ, ਨਫੇ ਨੁਕਸਾਨ ਹਰੇਕ ਚੀਜ਼ ਦੇ ਹੁੰਦੇ ਨੇ।
ਹਾਂ, ਸਭ ਕੁਛ ਹੀ ਆ, ਹਾਂਜੀ ਹਾਂਜੀ।
ਮਤਲਬ ਤੁਹਾਡੇ ਦਿਮਾਗ 'ਚ ਕੀ ਵਿਚਾਰ ਨੇ ਵੀ ਇਹ ਸਰਵਿਸ ਚੱਲਦੀ ਰਹਿਣੀ ਚਾਹੀਦੀ ਹੈ ਕਿ ਬੰਦ ਹੋਣੀ ਚਾਹੀਦੀ?
ਸਰ ਮੈਂ ਇੰਨਾ ਨਹੀਂ ਸੋਚਿਆ ਇਸ ਬਾਰੇ।
ਅੱਛਾ, ਜੇ ਬੰਦ ਹੋ ਗਈ ਫੇਰ ਜੀ?
ਤਾਂ ਸਾਨੂੰ ਤਾਂ ਵੀ ਠੀਕ ਆ।
ਪਹਿਲਾਂ ਵੀ ਕਿਰਾਇਆ ਦਿੰਦੇ ਹੀ ਸੀ ਹਨਾ।
ਹਾਂ।
ਤੁਸੀਂ ਸੰਘਰਸ਼ ਕਰੋਗੇ, ਬੰਦ ਕਰੋਗੇ ਜੇ ਹੋ ਗਈ ਬੰਦ ਸਰਵਿਸ? ਜਿਵੇਂ ਕੱਲ ਉਹਨਾਂ ਨੇ ਡਰਾਈਵਰ ਵੀਰਾਂ ਨੇ ਕੀਤੀ ਸੀ, ਬੱਸਾਂ ਬੰਦ ਕੀਤੀਆਂ ਸੀ, ਤੁਸੀਂ ਧਰਨੇ ਦੇਵੋਗੇ?
ਸਰ ਆਪਾਂ ਨਹੀਂ ਸਰ, ਇੰਨਾ ਨਹੀਂ।
ਕਿਉਂ? ਕੀ ਲੱਗਦਾ ਬੀਬੀਆਂ 'ਚ ਏਕਤਾ ਨਹੀਂ ਹੈਗੀ?
ਪਤਾ ਨਹੀਂ ਸਰ, ਸਭ ਦਾ ਆਪਦਾ ਅਲੱਗ-ਅਲੱਗ ਥਿੰਕਿੰਗ ਹੁੰਦੀ ਆ।
ਪਰ ਇਹ ਵੀ ਆ ਉਹਨਾਂ ਦੀ ਜਿਵੇਂ ਯੂਨੀਅਨ ਬਣੀ ਵੀ, ਹੁਣ ਬੀਬੀਆਂ ਨੂੰ ਕਿੱਥੇ ਇਕੱਠਾ ਕਰੋਗੇ ਨਾ ਸਾਰੀਆਂ ਨੂੰ। ਚਲੋ ਬਹੁਤ ਵਧੀਆ ਤੁਸੀਂ ਦੱਸਿਆ, ਧੰਨਵਾਦ। ਅਧਾਰ ਕਾਰਡ ਹੈਗਾ ਤੁਹਾਡੇ ਕੋਲ?
ਹਾਂਜੀ।
ਫ੍ਰੀ ਸਫ਼ਰ ਕਰਦੇ ਹੋ?
ਹਾਂਜੀ।
ਤੁਹਾਨੂੰ ਪਤਾ ਕੱਲ ਬੱਸਾਂ ਬੰਦ ਸੀਗੀਆਂ?
ਹਾਂਜੀ।
ਉਹਨਾਂ 'ਚ ਮਤਲਬ ਉਹਨਾਂ ਦੀ ਇੱਕ ਇਹ ਮੰਗ ਵੀ ਸੀ ਵੀ ਜਿਹੜੀਆਂ ਬੀਬੀਆਂ ਅਧਾਰ ਕਾਰਡ ਤੇ ਫ੍ਰੀ ਸਫ਼ਰ ਕਰਦੀਆਂ ਨੇ ਵੀ ਉਹਨਾਂ ਤੋਂ ਪੈਸੇ ਲਵੇ ਸਰਕਾਰ, ਵੀ ਉਹ ਬੰਦ ਹੋਣੀ ਚਾਹੀਦੀ ਆ। ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ?
ਫਿਰ ਬੀਬੀਆਂ ਕਿੱਥੇ ਜਾਣ? ਜੇ ਹੁਣ ਬੀਬੀਆਂ ਕੋਲੇ ਕੋਈ ਕਮਾਈ ਨਹੀਂ ਹੈਗੀ, ਸਾਡੇ ਵਰਗੀਆਂ ਕੋਲੇ ਘਰ ਵਾਲੇ ਨਹੀਂ ਹੈਗੇ ਕਮਾਉਂਦੇ, ਘਰ ਵਾਲੇ ਮਰ ਗਏ, ਭਾਈ ਵੀ ਮਰ ਗਿਆ, ਫਿਰ ਹੁਣ ਸਾਡੇ ਲਈ ਤਾਂ ਸਬਰ ਜ਼ਰੂਰੀ ਆ ਨਾ ਅਧਾਰ ਕਾਰਡ ਵਾਲੀਆਂ ਬੱਸਾਂ ਲਈ। ਅਸੀਂ ਤਾਂ ਇਹੀ ਮੰਗ ਕਰਦੇ ਆ ਵੀ ਸਾਨੂੰ ਅਧਾਰ ਕਾਰਡ ਵਾਲੀਆਂ ਬੱਸਾਂ ਲੱਗਣੀਆਂ ਚਾਹੀਦੀਆਂ ਨੇ।
ਵੀ ਚੱਲਣੇ ਨਹੀਂ, ਉਹ ਕਹਿੰਦੇ ਜੀ ਵੀ ਬੀਬੀਆਂ ਉਂਝੋਂ ਘੁੰਮੇ ਜਾਂਦੀਆਂ ਨੇ ਬਿਨਾਂ ਮਤਲਬ।
ਉਹ ਬੇਕਸੂਰ ਤੇ ਘੁੰਮਦੀਆਂ ਨੇ, ਸਾਡੇ ਵਰਗੇ ਕੰਮ ਵਾਲਿਆਂ ਨੂੰ ਤਾਂ ਜ਼ਰੂਰੀ ਚਾਹੀਦੀਆਂ ਨੇ ਨਾ, ਜਿਹਨਾਂ ਨੇ ਰੋਜ਼ ਜਾਣਾ।
ਕਿਤੇ ਰੋਟੀ ਪਾਣੀ ਵੀ ਦੇਖਣਾ ਨਾ।
ਹਾਂਜੀ, ਹੁਣ ਬੱਚੇ ਛੋਟੇ ਛੋਟੇ ਨੇ, ਬੱਚਿਆਂ ਲਈ ਵੀ ਤਾਂ ਜ਼ਰੂਰੀ ਚਾਹੀਦਾ ਵਾ ਨਾ, ਵੀ ਇਕੱਲੀ ਹੈਗੀ ਆ, ਇਕੱਲੀ ਨੇ ਕਮਾ ਕੇ ਖਾਣਾ ਵਾ।
ਠੀਕ ਹੈ। ਕਿੰਨਾ ਕੁ ਫਾਇਦਾ ਹੈਗਾ ਤੁਹਾਡੇ ਹਿਸਾਬ ਨਾਲ ਬੀਬੀਆਂ ਨੂੰ ਅਧਾਰ ਕਾਰਡ ਵਾਲੀ ਬੱਸਾਂ ਦਾ?
100% ਹਾਂਜੀ।
ਫਾਇਦਾ। ਇਹ ਕੀ ਤੁਹਾਨੂੰ ਕਦੇ ਤੰਗ ਪਰੇਸ਼ਾਨ ਤਾਂ ਨਹੀਂ ਕਰਦੇ ਅਧਾਰ ਕਾਰਡ ਵਾਲੀ ਬੀਬੀਆਂ ਨੂੰ?
ਨਹੀਂ, ਸਾਨੂੰ ਤਾਂ ਅੱਜ ਤੱਕ ਕਦੇ ਕਰਿਆ ਨਹੀਂ ਵਿਚਾਰਿਆਂ ਨੇ।
ਜਿਵੇਂ ਕਈ ਬੀਬੀਆਂ ਕਹਿੰਦੀਆਂ ਨੇ ਜੀ ਬੱਸ ਨਹੀਂ ਰੋਕਦੇ ਰਾਹ 'ਚ, ਵੀ ਰੋਕ ਲੈਂਦੇ ਨੇ?
ਕਿਉਂ ਰੋਕ ਲੈਂਦੇ ਨੇ, ਸਾਡੇ ਲਈ ਤਾਂ ਰੋਕਦੇ ਨੇ।
ਅੱਛਾ ਜੀ।
ਹਾਂਜੀ।
ਜੇ ਮਤਲਬ ਇਹ ਬੰਦ ਹੋ ਗਈ ਸਰਵਿਸ?
ਫਿਰ ਕੋਈ ਨਾ ਵੀਰੇ, ਕਿਰਾਇਆ ਲਾ ਕੇ ਚਲੇ ਜਾਇਆ ਕਰਾਂਗੇ।
ਨਹੀਂ, ਜਿਵੇਂ ਉਹਨਾਂ ਨੇ ਕੱਲ ਧਰਨਾ ਦਿੱਤਾ, ਬੰਦ ਰੱਖਿਆ, ਕਿ ਬੀਬੀਆਂ ਵੀ ਇਕੱਠੀਆਂ ਹੋ ਕੇ ਧਰਨਾ ਮੁਜ਼ਾਹਰਾ ਕਰਨਗੀਆਂ, ਜਿੰਦਾਬਾਦ ਮੁਰਦਾਬਾਦ ਕਰਨਗੀਆਂ?
ਅਸੀਂ ਜ਼ਰੂਰ ਲਾਵਾਂਗੇ ਧਰਨੇ, ਅੱਗੇ ਕਿਸਾਨਾਂ 'ਚ ਵੀ ਧਰਨੇ ਲਾਉਂਦੇ ਰਹੇ ਆ।
ਅੱਛਾ ਜੀ।
ਹਾਂ, ਦਿੱਲੀ 'ਚ ਅਸੀਂ ਧਰਨੇ ਲਾ ਕੇ ਆਏ ਆ, ਸਾਡੀ ਜਿੱਤ ਪ੍ਰਾਪਤ ਹੋਈ ਸੀਗੀ ਪਿਛਲੇ ਸਾਲ ਬਿਜਲੀ ਮਾਫ ਹੋਣ ਦੀ, ਹੁਣ ਵੀ ਅਸੀਂ ਧਰਨੇ ਲਾਉਣੇ ਸ਼ੁਰੂ ਕਰਾਂਗੇ।
ਮਤਲਬ ਇੱਟ ਨਾਲ ਇੱਟ ਵਜਾ ਦੋਗੇ?
ਹਾਂਜੀ, ਜੇ ਹੁਣ ਬੀਬੀ ਸਾਡੇ ਵਰਗੀਆਂ ਕੋਈ ਇੱਟ ਨਾਲ ਇੱਟ ਖੜਕਾਉਣਗੀਆਂ, ਸਾਡੀ ਜਿੱਤ ਪ੍ਰਾਪਤ ਹੋਊਗੀ।
ਕਿਹਦੀ ਇੱਟ ਨਾਲ ਇੱਟ ਵਜਾਵੋਗੇ?
ਹੈ?
ਕਿਹਦੀ ਵਜਾਵੋਗੇ ਇੱਟ ਨਾਲ ਇੱਟ?
ਹੈ?
ਕਿਹਦੀ ਇੱਟ ਨਾਲ ਇੱਟ ਵਜਾਵੋਗੇ?
ਸਰਕਾਰ ਨਾਲ ਵਜਾਵਾਂਗੇ।
ਹਾਂ, ਸਰਕਾਰ ਨੇ ਫੈਸਲਾ ਲੈਣਾ।
ਹਾਂਜੀ, ਬੀਬੀਆਂ ਨੂੰ ਤਾਂ ਪੈਨਸ਼ਨਾਂ ਵੀ ਨਹੀਂ ਵਧਾਈਆਂ ਹੈਗੀਆਂ, 1500 ਰੁਪਈਆ ਕਹਿ ਕੇ 2500 ਰੁਪਈਆ ਵੀ ਨਹੀਂ ਲਾਇਆ। ਕਹਿੰਦੇ 2500 ਰੁਪਈਆ ਬੀਬੀਆਂ ਨੂੰ ਦੇਵਾਂਗੇ, ਵੋਟਾਂ ਪਵਾ ਲਈਆਂ, ਘਰੇ ਬਹਿ ਗਏ ਡੀਲਰ ਬਣ ਕੇ ਮੁੱਖ ਮੰਤਰੀ, ਬੀਬੀਆਂ ਵਿਚਾਰੀਆਂ ਬੈਠੀਆਂ ਨੇ 1500 ਤੇ।
ਹਜ਼ਾਰ ਹਜ਼ਾਰ ਰੁਪਈਆ ਵੀ ਨਹੀਂ ਦਿੱਤਾ ਕਹਿੰਦੇ।
ਕੁਛ ਵੀ ਨਹੀਂ ਦਿੱਤਾ। ਉਹ ਘਰਾਂ ਦੇ ਵਿੱਚ ਪਿੰਡ ਦੇ ਵਿੱਚ ਮੋਬਾਈਲ ਲੈ ਕੇ ਆ ਗਏ, ਹਾਂ ਭਾਈ ਤੁਸੀਂ ਫਾਰਮ ਭਰ ਦਿਓ, ਆ ਕੇਸਰੀਵਾਲ ਨੇ ਭੇਜਿਆ ਵੀ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਖਾਤਿਆਂ 'ਚ ਆਉਣਗੇ, ਕੁਛ ਨਹੀਂ ਆਇਆ। 1500 ਰੁਪਈਆ ਹੁੰਦਾ, ਉਹਦੇ ਨਾਲ ਕਿਹੜਾ ਗੁਜ਼ਾਰਾ ਕਰੂ ਕੋਈ? ਸਿਲੰਡਰ ਕੀ ਬੀਬੀ ਸਿਲੰਡਰ ਭਰਾਊਗੀ ਕਿ ਕੀ ਅਸੀਂ ਘਰ ਦਾ ਸੌਦਾ ਪੱਤਾ ਚਲਾਵਾਂਗੇ?
ਜਾਂ ਤਾਂ ਸਿਲੰਡਰ ਭਰਾਊਗਾ ਜਾਂ ਫਿਰ ਸਬਜ਼ੀ ਆਊਗੀ, ਇੱਕੇ ਕੰਮ ਹੋਊਗਾ ਹਨਾ ਜੀ।
ਨਾ ਨਾ, ਫਿਰ ਦੁੱਧ ਦਾ ਖਰਚਾ ਵੀ ਅਸੀਂ ਚਲਾਉਣਾ, ਸੌਦਾ ਪੱਤਾ ਵੀ ਲੈਣਾ, ਬਾਕੀ ਦੁੱਧ ਦਾ ਆਹ ਆਪਣੇ ਸੌਦਾ ਪੱਤਾ ਵੀ ਲੈਣਾ, ਸਿਲੰਡਰ ਵੀ ਭਰਾਉਣਾ, ਸਾਰਾ ਕੁਝ ਦਾ ਮੁੱਲ ਦੀ ਕਮਾਈ ਆ।
ਇਹ ਕੀ ਲੱਗਦਾ ਵੀ ਕਿਉਂ ਨਹੀਂ ਫ੍ਰੀ ਕਰ ਰਹੇ, ਤੁਹਾਨੂੰ ਕੀ ਲੱਗਦਾ?
ਪੈਸੇ ਖਾਂਦੀ ਆ ਸਰਕਾਰ।
ਭਗਵੰਤ ਮਾਨ?
ਹਾਂਜੀ।
ਅੱਛਾ।
ਭਗਵੰਤ ਮਾਨ ਦੇ
ਜਿਹੜਾ ਤੁਹਾਨੂੰ 1000 ਰੁਪਏ ਦੇਣਾ ਸੀ, ਤੁਹਾਡਾ 1000 ਰੁਪਏ ਖਾ ਰਿਹਾ ਉਹ।
ਭਗਵੰਤ ਮਾਨ ਤਾਂ ਉਹ ਵੀ ਨਹੀਂ ਵਧਾਇਆ ਹੈਗਾ 2500 ਰੁਪਈਆ, ਉਹ ਵੀ 1500 ਦੇ ਰੱਖਿਆ ਹੋਇਆ।
ਅੱਛਾ ਜੀ।
ਅਸੀਂ ਕਹਿੰਦਾ 2500 ਕਰੇ ਤਾਂ ਸਹੀ। ਹੁਣ ਚੰਨੀ ਆਇਆ ਸੀਗਾ, ਚੰਨੀ ਨੇ ਆਉਂਦੇ ਨੇ ਸਾਡਾ 1500 ਕਰਤਾ 750 ਤੋਂ।
ਅੱਛਾ,
ਹਾਂ, ਡਬਲ ਕਰਤਾ ਸੀ ਉਹਨੇ। ਜਦ ਪਹਿਲਾਂ ਲੱਗਦੇ ਰਹੇ ਨੇ ਆਪਣੇ ਕੀ ਨਾਂ ਲੈਂਦੇ ਨੇ ਤਾਂ ਨਹੀਂ, ਪਹਿਲਾਂ ਜਦੋਂ ਪੈਨਸ਼ਨ ਲਾਈ ਲਾਈ ਆ, ਪਹਿਲਾਂ ਬੁੜੀਆਂ ਦੀ 250 ਰੁਪਈਆ ਪੈਨਸ਼ਨ ਦੀ, ਫਿਰ ਉਹਦੇ ਬਾਅਦ 'ਚ 500 ਕਰਤੀ, 500 ਤੋਂ ਬਾਅਦ ਫਿਰ 750 ਕਰਤੀ, 750 750 ਤੋਂ ਬਾਅਦ ਹੁਣ 1500 ਕਰਤੀ।
ਧਰਨੇ ਜਿਵੇਂ ਕਹਿੰਦੇ ਸੀ ਘਰ ਘਰ ਚੱਲਦੀ ਗੱਲ, ਚੰਨੀ ਕਰਦਾ ਮਸਲੇ ਹੱਲ, ਕਰਦਾ ਸੀ ਚੰਨੀ?
ਮਸਲੇ ਹੱਲ ਕਰੇ ਹੀ ਨਾ ਚੰਨੀ ਨੇ, ਸਾਡੇ ਲਈ ਤਾਂ ਫਾਇਦਾ ਹੀ ਕੀਤਾ ਚੰਨੀ ਨੇ, ਸਾਡਾ ਕਿਹੜਾ ਕੋਈ ਉਹਨੇ ਖਰਾਬ ਕੀਤਾ। ਸਾਡੇ ਤਾਂ ਲਾਭ ਪੱਤਰੀਆਂ ਨੇ ਕਾਪੀਆਂ 'ਚ ਵੀ 12-12 ਹਜ਼ਾਰ ਰੁਪਈਆ ਆਇਆ ਵਾ।
ਭਗਵੰਤ ਮਾਨ ਨੂੰ 10 ਚੋਂ ਕਿੰਨੇ ਨੰਬਰ ਦੇਵੋਗੇ?
10 ਚੋਂ 0।
ਅੱਛਾ ਜੀ, ਵੱਡੀ ਸਾਰੀ।
ਹਾਂਜੀ।
ਠੀਕ, ਧੰਨਵਾਦ ਜੀ।
ਅਸੀਂ ਤਾਂ ਖਾਲਸਾ ਨੂੰ ਮੰਨਦੇ ਆ, ਖਾਲਸਾ ਨੂੰ ਹੀ ਮੰਨਾਂਗੇ।
ਅੱਛਾ ਜੀ।
ਅੰਮ੍ਰਿਤਧਾਰੀਆਂ, ਸੱਚ ਦਾ ਇਨਸਾਫ ਲੈਣਾ।
ਦਿਹਾੜੀ ਵਾਲੇ ਬੰਦੇ ਆ ਜੀ ਅਸੀਂ ਤਾਂ।
ਉਹਨੇ ਤਾਂ ਇੱਟ ਵਾਲੇ ਦੇ ਫਾਰਮ ਨਹੀਂ ਭਰੇ ਹੈਗਾ, ਇੱਟ ਵਾਲੇ ਦੇ ਵੀ ਕਹਦੇ, ਕਹਿੰਦਾ ਇੱਟ ਵਾਲੇ ਦਾ ਵੀ ਮੈਂ ਫਾਰਮ ਭਰੂੰਗਾ, ਉਹ ਵੀ ਨਹੀਂ ਫਾਰਮ ਭਰੇ। ਸਾਡੇ ਵਰਗੇ ਜ਼ਮੀਨਾਂ ਜਾਇਦਾਦਾਂ ਵੀ ਸਾਡੇ ਕੋਲੇ ਹੈ ਨਹੀਂ। ਸਾਡੇ ਘਰ ਵਾਲਾ ਮੁੱਕ ਗਿਆ, ਸਹੁਰਿਆਂ ਨੇ ਮੇਰੇ ਨਾਲ ਜ਼ਮੀਨ ਜਾਇਦਾਦ ਨਹੀਂ ਦਿੱਤੀ ਹੈਗੀ, ਉਹਦੇ ਕਰਕੇ ਵੀ ਮੈਂ ਤਾਂ ਇਨਸਾਫ ਬੇਇਨਸਾਫੀ ਆ। ਬੱਚੇ ਮੇਰੇ ਰੋਡਾਂ ਤੇ ਆ ਗਏ। ਭਰਾ ਦਾ ਮੇਰੇ ਦਾ ਇਨਸਾਫ ਮੰਗਣਾ ਚਾਹੁੰਦੀ ਆ, ਮੇਰੇ ਭਰਾ ਦਾ ਇਨਸਾਫ ਨਹੀਂ ਹੋ ਰਿਹਾ। ਭਰਾ ਦਾ ਮੇਰੇ ਦਾ ਕਤਲ ਕਰਤਾ, ਇੱਕ ਬੰਦਾ ਅਰੈਸਟ ਕੀਤਾ, ਦੋ ਬੰਦਿਆਂ ਨੂੰ ਹਜੇ ਅਰੈਸਟ ਕੀਤਾ ਨਹੀਂ ਗਿਆ ਹੈਗਾ।
ਕਿਉਂ ਅਰੈਸਟ ਕਿਉਂ ਨਹੀਂ ਕੀਤਾ?
ਕੀ ਪਤਾ, ਰਿਸ਼ਵਤ ਖਾ ਰਹੀ ਹੈ ਪੁਲਿਸ।
ਅੱਛਾ ਜੀ, ਕਿੱਥੇ ਦੀ ਪੁਲਿਸ ਜੀ?
ਸਾਹਨੇਵਾਲ ਦੀ।
ਅੱਛਾ, ਕੀ ਮੰਗ ਕਰਦੇ ਹੋ ਤੁਸੀਂ ਹੁਣ?
ਅਸੀਂ ਕਹਿੰਦੇ ਸਾਨੂੰ ਭਰਾ ਦਾ ਇਨਸਾਫ ਮਿਲਣਾ ਚਾਹੀਦਾ, ਮੇਰੇ ਭਰਾ ਦਾ ਜਿਹੜੇ ਜਿਨ੍ਹਾਂ ਨੇ ਕਤਲ ਕੀਤਾ ਵੀ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਵਾਈ ਜਾਵੇ।
ਧੰਨਵਾਦ ਜੀ, ਜ਼ਰੂਰ ਤੁਹਾਡੀ ਆਵਾਜ਼ ਜਾਊ ਸਰਕਾਰ ਤੱਕ। ਚਾਹੀਦਾ ਕੋਈ ਉਹ ਠੀਕ ਆ ਬੇਬੇ?
ਸਤਿ ਸ੍ਰੀ ਅਕਾਲ ਵੀਰ ਜੀ।
ਅਧਾਰ ਕਾਰਡ ਵਾਲੀਆਂ ਬੱਸਾਂ ਕਹਿੰਦੇ ਬੰਦ ਹੋਣਾ ਚਾਹੀਦਾ ਬੀਬੀਆਂ ਦਾ, ਤੁਹਾਨੂੰ ਕੀ ਲੱਗਦਾ ਵੀ ਬੰਦ ਹੋਣੀਆਂ ਚਾਹੀਦੀਆਂ ਕਿ ਨਹੀਂ?
ਭਰਾਵਾ ਚੜਾਉਂਦੇ ਤਾਂ ਪ੍ਰਾਈਵੇਟ ਵਾਲੇ ਨਹੀਂ, ਦੂਜੇ ਤਾਂ ਕਿੱਥੋਂ ਚੜਾ ਲੈਣਗੇ?
ਅੱਛਾ ਜੀ, ਜਿਵੇਂ ਕੱਲ ਬੰਦ ਸੀ, ਉਹ ਇਹ ਵੀ ਮੰਗ ਸੀ ਵੀ ਜਿਹੜੀਆਂ ਬੀਬੀਆਂ ਫ੍ਰੀ ਸਫ਼ਰ ਕਰਦੀਆਂ ਅਧਾਰ ਕਾਰਡ ਤੇ, ਉਹ ਵੀ ਬੰਦ ਹੋਣਾ ਚਾਹੀਦਾ, ਵੀ ਤੰਗ ਕਰਦੀਆਂ ਨੇ ਬੀਬੀਆਂ ਕਹਿੰਦੇ।
ਬੀਬੀਆਂ ਨੇ ਤਾਂ ਕੀ ਤੰਗ ਕਰਨਾ, ਬੱਸਾਂ ਵਾਲੇ ਹੀ ਤੰਗ ਕਰਦੇ ਨੇ। ਬੀਬੀਆਂ ਚੜਾਉਣ ਤਾਂ ਸਹੀ।
ਕੀ ਤੰਗ ਕਰਦੇ ਨੇ?
ਬੱਸਾਂ 'ਚ ਚੜਾਉਂਦੇ ਹੀ ਨਹੀਂ, ਕਹਿੰਦੇ ਅਸੀਂ ਦੋਰਾਹੇ ਵੀ ਨਹੀਂ ਲਾਉਣਾ।
ਭਜਾ ਲੈਂਦੇ ਨੇ ਬੱਸ ਜੇ ਬੁੜੀਆਂ ਖੜੀਆਂ ਨੇ, ਜੇ ਬੀਬੀਆਂ ਖੜੀਆਂ ਨੇ, ਸਵਾਰੀ ਨੂੰ ਦੇਖ ਕੇ ਬੱਸ ਭਜਾ ਲੈਂਦੇ ਨੇ ਉਹ।
ਸੱਚੀ ਗੱਲ ਹੈ ਜੀ?
ਸੱਚੀ ਗੱਲ ਆ ਵੀਰ ਜੀ।
ਇਹਦੇ ਨਾਲ ਅਧਾਰ ਕਾਰਡ ਬੰਦ ਹੋਣਾ ਚਾਹੀਦਾ, ਬੱਸਾਂ ਵੱਧ ਪਾਉਣੀ ਚਾਹੀਦੀਆਂ ਨੇ, ਲੋਕਾਂ ਨੂੰ ਸਹੂਲਤ ਦੇਣੀ ਚਾਹੀਦੀ ਆ। ਪੈਸੇ
ਇਹ ਕਹਿੰਦੇ ਬੰਦ ਹੋਣੀ ਚਾਹੀਦੀ।
ਬੰਦ ਹੋ ਜਾਣ, ਬੇਸ਼ੱਕ ਹੋ ਜਾਣ ਜੀ, ਅਸੀਂ ਨਹੀਂ
ਕਿੱਥੋਂ ਆਉਣੇ ਨੇ, ਮਾਲੀਏ ਕਿੱਥੋਂ ਆਉਣਾ ਵਾ, ਦਰਗਾਹ ਕਿੱਥੋਂ ਮਿਲਣੀਆਂ, ਗੱਡੀਆਂ ਟਾਇਰਾਂ ਕਿਹਨੂੰ ਖੜੀਆਂ ਨੇ।
ਇਹਦਾ ਸਰਕਾਰ ਨੂੰ ਚਾਹੀਦਾ ਵੀ ਬੱਸਾਂ ਵੱਧ ਪਾਉਣ, ਲੋਕਾਂ ਨੂੰ ਸਹੂਲਤ ਦੇਣ, ਜਿਹੜੀਆਂ ਫ੍ਰੀ ਵਾਲਾ ਕੰਮ ਬੰਦ ਕਰਨ।
ਜਿਹੜੀ ਫ੍ਰੀ ਬਿਜਲੀ ਮਿਲਦੀ ਆ ਉਹ ਵੀ
ਸਾਰਾ ਕੁਝ ਘੱਟ ਕਰ ਦੇਣ, ਹਾਂ, ਰੇਟ ਘੱਟ ਕਰ ਦੇਣ।
ਘੱਟ ਰੇਟ ਘੱਟ।
ਇਹ ਵੀ ਬੀਬੀਆਂ ਨੇ ਵੀ 70 65 ਸਾਲ ਤੋਂ ਕੋਈ ਕਰ ਦੇਣ।
ਹਾਂ ਵੀ
ਹਾਂ, ਹੁਣ ਰੇਕ ਨੇ ਥੋੜਾ ਉਹਨਾਂ ਤਨਖਾਹ ਕਿੱਥੋਂ ਦੇਣੀ ਹੈ, ਟਾਇਰ ਕਿੱਥੋਂ ਪਾਉਣੇ ਨੇ?
ਫਿਰ ਜਿਵੇਂ ਜਿਹੜਾ ਗਰੀਬ ਦਬਕੇ ਜਾਂਦਾ।
ਹਾਂ, ਉਹਨਾਂ ਨੂੰ ਕੋਈ ਲਿਮਟ ਚਾਹੀਦੀ ਆ ਕਿਸੇ ਸਹੂਲਤ, ਔਰ ਇਹ ਨੂੰ ਚੱਕ ਚੱਕ ਕੇ ਬਿਜਲੀ।
ਕਈ ਕਹਿੰਦੇ ਨੇ, ਕਹਿੰਦੇ ਬੰਦਾ ਬਾਹਰ ਫੋਰਚੂਨਰ ਚੋਂ ਚੜਾ ਜਾਂਦਾ ਅੱਡੇ ਚੋਂ, ਬੀਬੀ ਬੱਸ ਚੜ੍ਹ।
ਐਂ ਹੀ ਚੱਲਦਾ ਕੰਮ, ਗਲਤ ਆ ਵੀ।
ਸਹੀ ਗੱਲ ਆ ਬੰਦੇ।
ਸਹੀ ਗੱਲ ਆ।
ਸਰਕਾਰ ਨੂੰ ਜੇ ਪੈਸਾ ਉਹ ਤਾਂ ਹੀ ਟਾਇਰ ਸਰਕਾਰ ਦੇਣਗੇ, ਤਾਂ ਹੀ ਟਾਇਰ ਗੱਡੀ ਨਵੀਂ ਪਾਉਣਗੇ। ਇਹਦੇ ਨਾਲ ਸਰਕਾਰ ਨੂੰ ਚਾਹੀਦੇ ਬੱਸਾਂ ਵੱਧ ਪਾਉਣ, ਅਧਾਰ ਕਾਰਡ ਬੰਦ ਕਰਨ, ਲੋਕਾਂ ਨੂੰ ਸਹੂਲਤ ਦੇਣ।
ਹਰੇਕ ਦੋਰਾਹੇ ਖੜ ਕੇ ਤੁਰਦੀ ਆ। ਆ ਚਾਰ ਬੱਸਾਂ ਲੰਘ ਗਈਆਂ, ਕਹਿੰਦੇ ਜੀ ਅਸੀਂ ਦੋਰਾਹੇ ਖੜਾਉਣਾ ਹੀ ਨਹੀਂ ਕਿਸੇ ਨੂੰ। ਪ੍ਰਾਈਵੇਟ ਵਾਲੇ, ਸਰਕਾਰੀ ਤਾਂ ਕੋਈ ਲੱਗੀ ਹੋਈ ਨਹੀਂ ਨਾ ਜੀ, ਕਿਰਾਇਆ ਲੈ ਲੈਣਾ, ਚੜਾਉਣ ਤਾਂ ਸਹੀ, ਤਾਰਨ ਤਾਂ ਸਹੀ, ਕਿਸੇ ਨੂੰ ਮਜਬੂਰੀ
ਪ੍ਰਾਈਵੇਟ ਤਾਂ ਨਹੀਂ ਚੱਲਦਾ ਅਧਾਰ ਕਾਰਡ? ਚੜਾਉਣ ਤਾਂ ਸਹੀ, ਵੀ। ਇਹਨਾਂ ਦਾ ਕਹਿਣਾ ਸਹੀ ਆ ਵੀ ਬੱਸਾਂ ਵਧਾਉਣੀਆਂ ਚਾਹੀਦੀਆਂ ਨੇ, ਸਹੂਲਤ ਤਾਂ ਹੀ ਮਿਲੂਗੀ। ਧੰਨਵਾਦ। ਮੈਂ ਇਹੀ ਕਹਿ ਕੇ ਹਟਿਆ, ਮੈਂ ਕਈ ਵਾਰ ਬੰਦਾ ਫੋਰਚੂਨਰ 'ਚ ਚੜਾ ਕੇ ਜਾਂਦਾ ਬੱਸ।
ਮੇਰੇ ਸਾਹਮਣੇ ਉੱਥੋਂ ਫੋਰਚੂਨਰ 'ਚ ਚੜਾ ਕੇ ਗਿਆ, ਪੀਆਰਟੀਸੀ ਗੱਡੀ ਫੁੱਲ ਭਰੀ ਪਈ ਸੀ, ਪੌੜੀਆਂ 'ਚ ਬਿਠਾ ਗਏ। ਅਸੀਂ ਕਿਹਾ ਤਾਂ ਵੀ 125 ਰੁਪਏ ਕਿਰਾਇਆ, ਪ੍ਰਾਈਵੇਟ 'ਚ ਬਹਿ ਜਾ। ਪੀਆਰਟੀਸੀ ਬੱਸ ਫੁੱਲ ਭਰੀ ਹੋਈ ਸੀ, ਉਹ 'ਚ ਨਹੀਂ ਬੈਠੀ ਹੈਗੀ। ਆਈ ਫੋਰਚੂਨਰ 'ਚ ਮੁੰਡਾ ਛੱਡ ਕੇ ਗਿਆ ਉਰੇ ਤੱਕ। 125 ਰੁਪਏ ਦੇਣ ਦੀ ਬਜਾਏ ਜਾਣਾ ਫਰੀ ਵਾਲ 'ਚ, ਪੌੜੀਆਂ 'ਚ ਬਹਿ ਕੇ ਪਟਿਆਲੇ ਬਾਕੀ।
ਅੱਛਾ,
ਪ੍ਰਾਈਵੇਟ ਵੀ ਲੱਗੀ ਖੜੀ ਸੀ। ਇਹਦਾ ਸਰਕਾਰ ਨੇ ਮੰਗਤੇ ਬਣਾਇਆ ਪਿਆ। ਆਟਾ, ਦਾਲ, ਬਿਜਲੀ, ਪਾਣੀ ਫ੍ਰੀ, ਇਹ ਸਭ ਕੁਝ ਫ੍ਰੀ ਆ।
ਬੰਦ ਹੋਣਾ ਚਾਹੀਦਾ।
ਸਰਕਾਰ ਕੀ ਕਹਿੰਦੀ ਆ? ਫੈਕਟਰੀਆਂ ਦਿਓ ਸਾਨੂੰ, ਟਰਾਂਸਪੋਰਟ ਸਾਨੂੰ ਦਿਓ, ਜ਼ਮੀਨਾਂ ਸਾਨੂੰ ਛੱਡੋ, ਤੁਸੀਂ ਤਾਂ ਆਟਾ ਦਾਲ ਲਾਓ ਜੀ, ਸਾਡੇ ਦਿਹਾੜੀਆਂ ਕਰੋ।
ਇਹ ਬਹੁਤ ਵਧੀਆ ਗੱਲ ਕਹੀ ਹੈ।
ਜ਼ਮੀਨਾਂ ਵੀ ਛਡਾ ਰਹੀ ਹੈ ਕਿਸਾਨਾਂ ਤੋਂ ਤੇ ਟਰਾਂਸਪੋਰਟ ਵੀ ਛਡਾ ਰਹੀ ਹੈ, ਟਰੱਕ ਵੀ ਛਡਾ ਰਹੀ ਹੈ, ਸਾਰੇ ਛਡਾਓ। ਟਰੱਕਾਂ ਦਾ ਬਿੱਲ ਬਚੇਰੇ ਜਿਨ੍ਹਾਂ ਕੋਲ 2-4 ਟਰੱਕ ਸੀ ਉਹ ਵੇਚਤੇ, ਬਿੱਲ ਲਾਗੂ ਕਰਤਾ ਸਰਕਾਰ ਨੇ।
ਕਿੰਨੀ ਕੁ ਪਰੇਸ਼ਾਨੀ ਆਉਂਦੀ ਆ ਤੁਹਾਨੂੰ ਅਧਾਰ ਕਾਰਡ ਵਾਲੀ?
ਸਾਨੂੰ ਤਾਂ ਪਰੇਸ਼ਾਨੀਆਂ ਦੇਖ ਲੈ, ਖਾਲੀ ਖੜੀਆਂ ਬੈਠੀਆਂ ਨੇ ਇੱਥੇ। ਉਹ ਮੈਡਮ ਬੈਠੀ ਆ, ਡੀਸੀ ਦਫ਼ਤਰ ਲੱਗੀ ਵੀ ਆ, 1.5 ਲੱਖ ਰੁਪਏ, ਲੱਖ ਰੁਪਏ ਤਨਖਾਹ ਆ, ਇਹ ਨਹੀਂ ਚੜਦੀ। ਜਾਣਾ ਅਧਾਰ ਕਾਰਡ ਵਾਲੀ ਆ, ਦੇਣੀ ਆ ਸਕੂਲ ਤੇ ਗਰੀਬ ਬੰਦੇ ਨੂੰ ਦੋ, ਇੰਨੇ ਤਗੜੇ ਬੰਦੇ ਨੂੰ ਕੀ ਲੋੜ ਹੈ ਨਾ। ਸਰਕਾਰ ਤਾਂ ਮੰਗ ਤੇ ਬਣਾ ਰਹੀ ਆ ਆਪਾਂ ਨੂੰ, ਆਟਾ ਲੈ ਲਓ, ਦਾਲ ਲੈ ਲਓ, ਬਿਜਲੀ ਲੈ ਲਓ, ਜੋ ਮਰਜ਼ੀ ਲੈ ਲਓ, ਫ੍ਰੀ ਲੈ ਲਓ, ਵੀ ਕੰਮ ਨਾ ਕਰੋ। ਮੁੰਡੇ ਚਿੱਟੇ ਤੇ ਲਾਤੇ, ਪਹਿਲਾਂ ਬਾਦਲ ਉਹਨਾਂ ਨੇ ਚਿੱਟੇ ਤੇ ਲਾਤੇ, ਕੈਪਟਨ ਜਨਾਨੀਆਂ ਨੂੰ ਲਾਗਾ ਚਾੜ ਤੇ ਵੀ ਫਰੀ ਜਾਓ ਝੋਲਾ ਚੱਕੀ। ਕੰਮ ਕਿੱਥੇ ਕਰੋਗੇ? ਕੰਮ ਤਾਂ ਵੈਸੇ ਲਈ ਜਾਓ ਜੀ, ਪਾਣੀ, ਬਿਜਲੀ ਸਭ ਕੁਝ ਲੈ ਲਓ, ਬਈ ਫਰੀ ਜਾਓ।
ਬੀਬੀਆਂ ਘੁੰਮੀ ਜਾਓ ਬੱਸਾਂ 'ਚ, ਬੰਦੇ ਘਰੇ ਨਸ਼ੇ ਕਰੀ ਜਾਓ।
ਬੀਬੀਆਂ ਘੁੰਮੀ ਜਾਂਦੇ ਨੇ, ਬੰਦੇ ਨਸ਼ੇ ਕਰੀ ਜਾਂਦੇ ਨੇ, ਬੀਬੀਆਂ ਘੁੰਮੀ ਜਾਂਦੀਆਂ ਨੇ।
ਬਹੁਤ ਵਧੀਆ ਗੱਲ ਕਹੀ ਆ।
ਮੈਂ ਤਾਂ ਕਹਿੰਦਾ ਵੀ ਕਿਰਾਇਆ ਘਟਾਓ।
ਹਾਂ, ਜਿਵੇਂ ਉਹ ਬਿਜਲੀ ਸਹੂਲਤ ਬੰਦ ਕਰਕੇ ਯੂਨਿਟ ਦਾ ਰੇਟ ਘੱਟ ਕਰ
ਯੂਨਿਟ ਦਾ 90 ਲੱਖ ਰੁਪਏ ਦਾ ਤੇਲ ਖਾਂਦੀ ਆ ਇੱਕ ਦਿਨ ਦਾ ਸਰਕਾਰੀ ਗੱਡੀ ਸਾਰੀ ਪੀਆਰਟੀਸੀ।
ਫਿਰ ਉਹ ਕਿੱਥੋਂ?
ਜੇ 90 ਲੱਖ ਰੁਪਏ ਨੂੰ ਆਪਾਂ ਪੀਆਰਟੀਸੀ ਵਾਲੇ ਰੋਡਵੇਜ ਵਾਲਿਆਂ ਨੂੰ ਪੱਕੇ ਕਰੀਏ ਨਾ, ਤਾਂ ਵੀ ਤਨਖਾਹ ਨਹੀਂ ਬਣਦੀ। ਜੇ ਉਹਨਾਂ ਨੂੰ ਪੱਕੇ ਕਰੀਏ, ਨਾਲੇ ਰੋਜ਼ਗਾਰ ਵਧੂਗਾ, ਸਭ ਨੂੰ ਤਨਖਾਹ ਹੋਣਗੇ।
90 ਲੱਖ ਰੁਪਏ ਦਾ 96,000 ਲੀਟਰ ਖਾਂਦੀ ਆ ਇੱਕ ਦਿਨ ਦਾ।
ਤਨਖਾਹ ਨਹੀਂ ਬਣਦੀ ਇੰਨੀ।
ਇੰਨੀ ਤਨਖਾਹ ਨਹੀਂ ਬਣਦੀ। ਹਿਸਾਬ ਲਾ ਲਓ 750 ਕਰੋੜ ਰੁਪਏ ਨੂੰ ਵੀ ਕਿੰਨੇ ਬਣਦੇ ਨੇ।
ਨਾਲੇ ਪਹਿਲਾਂ ਵੀ ਤਾਂ ਪੈਸੇ ਦੇ ਕੇ ਜਾਂਦੀਆਂ ਦੀ ਬੀਬੀਆਂ ਨਾ।
ਕਿਰਾਇਆ ਘਟਾਉਣਾ ਹੁਣ ਗਰੀਬ ਬੰਦਾ। ਸਰਹੰਦ ਦਾ 5 ਰੁਪਏ ਵਧਾਤਾ ਪਰਸੋਂ ਚੌਥੇ ਇਹਨਾਂ ਨੇ, 55 ਕਰਤਾ। ਸਰਹੰਦ ਬੰਦਾ ਪਟਿਆਲੇ ਤੋਂ ਦਿਹਾੜੀ ਕਾਉਂਦਾ ਕਰਨਾ 500 ਰੁਪਈਆ।
ਵੀ ਬੰਦਿਆਂ ਨਾਲ ਦੁਸ਼ਮਣੀ ਆ ਕੋਈ ਆ ਬੰਦਿਆਂ ਦੀ?
ਉਹਦਾ ਬੰਦਿਆਂ ਨਾਲ ਤਾਂ ਦੁਸ਼ਮਣੀ ਹੈ। ਬੰਦਾ ਜਿਹੜਾ 500 ਦਿਹਾੜੀ ਕਰਨ ਆਉਂਦਾ, 500 ਦੇ ਵਿੱਚੋਂ 100 ਕਿਰਾਇਆ ਲਾ ਜਾਂਦਾ, 20-30 ਰੁਪਏ ਆਟੋ ਵਾਲਾ ਲੈ ਜਾਂਦਾ, ਰਹਿ ਜਾਂਦਾ 400 300, ਬਾਕੀ ਜਵਾਕਾਂ ਨੂੰ ਮਿਲ ਕੇ ਜਾਣਾ। ਦਿਹਾੜੀਦਾਰ ਦਾ ਬੰਦਾ ਉੱਥੇ ਹੀ ਆ। ਇਹ ਲੱਖ ਲੱਖ ਰੁਪਏ ਤਨਖਾਹ ਵਾਲੇ ਨੂੰ ਬੰਦਿਆਂ ਨੂੰ ਦਿੰਦੇ ਨੇ ਮੌਕਾ। ਇਸ ਤਰ੍ਹਾਂ ਕਹਿੰਦੇ ਵੀ ਸਰਕਾਰ ਨੂੰ ਕਿਰਾਇਆ ਘਟਾਓ, ਨਾ ਕਿ ਵਧਾਓ। ਹੁਣ ਵਧਾਤਾ, ਪਹਿਲਾਂ 125 ਸੀ, ਹੁਣ 150 ਕਰਤਾ। ਪਰਸੋਂ ਚੌਥੇ ਇਹਨਾਂ ਨੇ ਚੋਰੀ ਚੋਰੀ 5 ਰੁਪਏ ਫੇਰ ਵਧਾਤੇ।
ਅੱਛਾ।
5 ਰੁਪਏ ਵਧਾਤੇ, 150 ਕਰਤਾ ਹੁਣ ਪਟਿਆਲਾ ਲੁਧਿਆਣਾ। ਜਦੋਂ ਮੈਂ ਕਨੈਕਟਰੀ ਕਰਦਾ ਸੀ 70 ਰੁਪਏ ਕਿਰਾਇਆ ਸੀ, ਡਬਲ ਹੋ ਗਿਆ।
ਡਬਲ ਤੋਂ ਵੀ ਵੱਧ ਗਿਆ।
12-13 ਚ ਲੱਗਿਆ ਸੀ ਮੈਂ ਕਨੈਕਟਰੀ ਕਰਨਾ, ਡਬਲ ਕਿਰਾਇਆ ਕਰਦਾ।
ਧੰਨਵਾਦ ਜੀ ਬਹੁਤ। ਸੋ ਇਹ ਸੀ ਸਵਾਰੀਆਂ ਦੇ ਨਾਲ ਤੇ ਕਨੈਕਟਰਾਂ ਦੇ ਨਾਲ ਤੇ ਹੋਰ ਮੁਲਾਜ਼ਮਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਕਿਉਂਕਿ ਹਰ ਪੱਖ ਕੀ ਸੋਚਦਾ ਉਹਦੇ ਬਾਰੇ ਜਾਣਨਾ ਜ਼ਰੂਰੀ ਹੈ। ਤੇ ਤੁਹਾਡਾ ਇਸ ਬਾਰੇ ਕੀ ਕਹਿਣਾ, ਅਧਾਰ ਕਾਰਡ ਵਾਲੀਆਂ ਬੱਸਾਂ ਦੇ ਵਿੱਚ ਜੋ ਅਧਾਰ ਕਾਰਡ ਵਾਲੀ ਸਹੂਲਤ ਮਿਲਦੀ ਹੈ ਫ੍ਰੀ ਸਰਵਿਸ ਦੀ, ਫ੍ਰੀ ਸਫ਼ਰ ਦੀ, ਕੀ ਉਹ ਬੰਦ ਹੋਣਾ ਚਾਹੀਦਾ ਜਾਂ ਨਹੀਂ? ਯੈਸ ਜਾਂ ਨੋ ਦੇ ਵਿੱਚ ਜ਼ਰੂਰ ਕਮੈਂਟ ਕਰਨਾ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਮਿਲਦੇ ਆ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ, ਤੁਸੀਂ ਬਣੇ ਰਹਿਣਾ Unlimited Gyan ਦੇ ਨਾਲ ਤੇ ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।